ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਨੰਦਾਂ ਦੀ ਪੁਰੀ ਵਿੱਚ ਰਾਜਿਆਂ ਮਹਾਰਾਜਿਆਂ ਤੋਂ ਵੱਧ ਚੜ੍ਹਦੀ ਕਲਾ ਨਾਲ ਵਸਦੇ ਐ। ਉਦੋਂ ਅਨੰਦਪੁਰ ਦੇ ਵਿੱਚ ਰੌਣਕ ਹੋਈ, ਖੁਸ਼ੀਆਂ ਝੜੀਆਂ ਲਾਈਆਂ ਨੇ। ਅਨੰਦਪੁਰ ਦੇ ਵਿੱਚ ਰੌਣਕ ਹੋਈ, ਖੁਸ਼ੀਆਂ ਝੜੀਆਂ ਲਾਈਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਦੀਆਂ ਹੋਈਆਂ ਖੂਬ ਚੜ੍ਹਾਈਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਦੀਆਂ ਹੋਈਆਂ ਖੂਬ
ਚੜ੍ਹਾਈਆਂ ਨੇ।
ਹਰ ਪਾਸੇ ਖਿੰਡ ਗਈ ਖੁਸ਼ਬੋਈ, ਹਰ ਪਾਸੇ ਖਿੰਡ ਗਈ ਖੁਸ਼ਬੋਈ, ਹਰ ਪਾਸੇ ਗੁਲਜ਼ਾਰਾਂ ਨੇ। ਪੱਤਝੜ ਉੱਡ ਗਈ ਮਾਰੀ ਉਡਾਰੀ, ਲੱਗੀਆਂ ਮੌਜ
ਬਹਾਰਾਂ ਨੇ।
ਪੱਤਝੜ ਉੱਡ ਗਈ ਮਾਰੀ ਉਡਾਰੀ, ਲੱਗੀਆਂ ਮੌਜ
ਬਹਾਰਾਂ ਨੇ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਰਾਜਿਆਂ ਮਹਾਰਾਜਿਆਂ ਤੋਂ ਵੀ ਵੱਧ ਚੜ੍ਹਦੀ ਕਲਾ ਨਾਲ, ਟੌਰ ਨਾਲ ਅਨੰਦਪੁਰ ਵਿੱਚ ਵਸਦੇ ਐ। ਕਲਗੀਧਰ ਬੇਤਾਜ ਬਾਦਸ਼ਾਹ, ਜਿਸ ਦੀ ਸ਼ਾਨ ਨਿਰਾਲੀ ਏ। ਕਲਗੀਧਰ ਬੇਤਾਜ ਬਾਦਸ਼ਾਹ, ਜਿਸ ਦੀ ਸ਼ਾਨ ਨਿਰਾਲੀ ਏ। ਜਿਵੇਂ ਜੰਗਲ ਵਿੱਚ ਸ਼ੇਰ ਵਸੇਂਦਾ, ਐਵੇਂ ਜੱਗ ਦਾ ਵਾਲੀ ਏ। ਜਿਵੇਂ ਜੰਗਲ ਵਿੱਚ ਸ਼ੇਰ ਵਸੇਂਦਾ, ਉਵੇਂ ਜੱਗ ਦਾ ਵਾਲੀ ਏ। ਕੋਈ ਖੌਫ ਨਾ ਕੋਈ ਖਤਰਾ, ਕੋਈ ਖੌਫ ਨਾ ਕੋਈ ਹੈ ਸੱਚੀਆਂ ਸਰਕਾਰਾਂ ਨੂੰ।
ਖਤਰਾ
ਸਿੰਘ ਸਾਥੀਆਂ ਸਣੇ ਸ਼ਹਿਨਸ਼ਾਹ ਜਾਂਦੇ ਰੋਜ਼ ਸ਼ਿਕਾਰਾਂ ਨੂੰ। ਸਿੰਘ ਸਾਥੀਆਂ ਸਣੇ ਜਾਂਦੇ ਰੋਜ਼ ਸ਼ਿਕਾਰਾਂ ਨੂੰ।
ਸ਼ਹਿਨਸ਼ਾਹ
ਬਾਹਰ ਪੁਰੀ ਚੋਂ ਜਦੋਂ ਨਿਕਲਦੇ, ਬਾਹਰ ਪੁਰੀ ਚੋਂ ਜਦੋਂ ਨਿਕਲਦੇ, ਫੁੱਲ ਕਲੀਆਂ ਨੇ ਮਹਿਕਦੀਆਂ।
ਬਾਹਰ ਪੁਰੀ ਚੋਂ ਜਦੋਂ ਨਿਕਲਦੇ ਫੁੱਲ ਕਲੀਆਂ ਨੇ
ਟਹਿਕਦੀਆਂ,
ਜਾਪਦੀਆਂ, ਜਸ ਗਾਉਣ ਗੁਰੂ ਦੇ ਕੋਲਾਂ ਚਿੜੀਆਂ ਚਹਿਕਦੀਆਂ। ਜਾਪਦੀਆਂ ਜਸ ਗਾਉਣ ਗੁਰੂ ਦੇ ਕੋਲਾਂ ਚਿੜੀਆਂ।
ਦੀਆਂ।
ਧੰਨ ਦਸ਼ਮੇਸ਼ ਪਿਤਾ ਜੀ ਬਾਹਰ ਅਨੰਦਪੁਰ ਚੋਂ ਜਾਂਦੇ, ਫੁੱਲ ਕਲੀਆਂ ਮਹਿਕ ਉੱਠਦੀਆਂ।
ਆਹਾ।
ਚੰਦਨ ਚੌਂਕੀ ਤੇ ਹਾਥੀ ਦੇ, ਚੰਦਨ ਚੌਂਕੀ ਤੇ ਹਾਥੀ ਦੇ ਜਦ ਵੀ ਕਿੱਸੇ ਛਿੜਦੇ ਸੀ, ਬਾਈ ਧਾਰ ਪਹਾੜੀ ਰਾਜੇ ਉਹ ਸੁਣ ਸੁਣ ਕੇ ਚਿੜਦੇ ਸੀ। ਬਾਈ ਧਾਰ ਪਹਾੜੀ ਉਹ ਸੁਣ ਸੁਣ ਕੇ ਚਿੜਦੇ ਸੀ।
ਰਾਜੇ
ਇੱਥੇ ਹੀ ਬਸ ਨਹੀਂ ਔਰੰਗੇ ਨੂੰ ਉਹਨਾਂ ਖਤ ਪਾਇਆ ਏ, ਇੱਥੇ ਹੀ ਬਸ ਨਹੀਂ ਔਰੰਗੇ ਨੂੰ ਉਹਨਾਂ ਖਤ ਰਸੂਲਪੁਰੀ ਕੁਲਬੰਤ ਵੀ ਲਿਆਈ, ਉਹਨੂੰ ਵੀ ਭੜਕਾਇਆ।
ਪਾਇਆ ਏ।
ਔਰੰਗਜ਼ੇਬ ਦੇ ਤਾਈਂ ਪਿਆਰਿਓ ਰਾਜਿਆਂ ਨੇ ਭੜਕਾਇਆ ਏ। ਅਨੰਦਪੁਰ ਦੇ ਵਿੱਚ ਰੌਣਕ ਹੋਈ, ਖੁਸ਼ੀਆਂ ਝੜੀਆਂ ਲਾਈਆਂ ਨੇ ਤੇ ਦੂਜੀ ਤਰਫ ਔਰੰਗੇ ਦੀਆਂ ਅੱਤ ਦੀਆਂ ਚੜਾਈਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚੜ੍ਹਦੀ ਹੋਈ ਕਲਾ ਰਾਜਿਆਂ ਮਹਾਰਾਜਿਆਂ ਤੋਂ ਸਹਾਰ ਨਾ ਹੋਈ। ਗੁਰੂ ਜੀ ਕੋਲ ਹੈ ਪ੍ਰਸ਼ਾਦੀ ਹਾਥੀ, ਚੰਦਨ ਦੀ ਚੌਂਕੀ, ਹੀਰਿਆਂ ਜੜੀ ਚਾਨਣੀ, ਪੰਜ ਕਲਾ ਸ਼ਸਤਰ। ਉਹੀ ਗੁਆਂਢੀ ਰਾਜੇ ਗੁਰੂ ਜੀ ਦੇ ਸ਼ਰੀਕ ਬਣ ਗਏ ਤੇ ਬੜੇ ਹੁੰਦੇ ਆ ਭੈੜੇ ਸ਼ਰੀਕ ਲੋਕੋ,
ਆਹਾ।
ਇਹ ਚੜ੍ਹਦੀ ਕਲਾ ਨਹੀਂ ਕਿਸੇ ਦੀ ਜਰ ਸਕਦੇ।
ਵਾਹਿਗੁਰੂ।
ਅੱਜ ਵੀ ਜੇ ਕਿਸੇ ਦੀ ਚੜ੍ਹਦੀ ਕਲਾ, ਕਿਸੇ ਤੇ ਗੁਰੂ ਦੀ ਕਿਰਪਾ, ਤੇ ਸ਼ਰੀਕਾਂ ਨੂੰ ਚੈਨ ਨਹੀਂ ਆਉਂਦੀ। ਬੜੇ ਹੁੰਦੇ ਆ ਭੈੜੇ ਸ਼ਰੀਕ ਲੋਕੋ, ਇਹ ਚੜ੍ਹਦੀ ਕਲਾ ਨਹੀਂ ਕਿਸੇ ਦੀ ਜਰ ਸਕਦੇ। ਜਿਹਦੀ ਹੁੰਦੀ ਵਡਿਆਈ ਜਹਾਨ ਉੱਤੇ, ਉਹਦੇ ਸਿਰ ਤੇ ਤੂਹਮਤਾਂ ਧਰ ਸਕਦੇ। ਇਹ ਹਰ ਪੱਖ ਤੋਂ ਡੇਗਣਾ ਚਾਹੁੰਦੇ ਨੇ, ਉਹਦੇ ਪੱਖ ਦੀ ਹਾਮੀ ਨਹੀਂ ਭਰ ਸਕਦੇ। ਪਰ ਨਹੀਂ ਉਹ ਜਿੱਤਦੇ ਈਰਖਾ ਕਰਨ ਵਾਲੇ।
ਨਹੀਂ ਜਿੱਤਦੇ ਈਰਖਾ ਕਰਨ ਵਾਲੇ ਤੇ ਭਲਾ ਕਰਨ ਵਾਲੇ ਨਹੀਂ ਹਰ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਆਡਾ ਲਾ ਲਿਆ, ਪਰ ਪਰ ਮਾਲਕ ਦਾ ਹੱਥ ਜਿਨ੍ਹਾਂ ਤੇ ਦੁਨੀਆ ਤੋਂ ਡਰਦੇ ਨਾ, ਚੰਦਰੇ ਸ਼ਰੀਕ ਕੁਲੈਣੇ ਸੋਭਾ ਸੁਣ ਜਰਦੇ ਨਾ। ਚੰਦਰੇ ਸ਼ਰੀਕ ਕੁਲੈਣੇ ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ। ਚੜ੍ਹਦੀ ਐ ਕਿਸੇ ਪੁਰਸ਼ ਦੀ ਗੁੱਡੀ ਜਦ ਅਰਸ਼ਾਂ ਤੇ, ਚੜ੍ਹਦੀ ਐ ਕਿਸੇ ਪੁਰਸ਼ ਦੀ ਗੁੱਡੀ ਜਦ ਅਰਸ਼ਾਂ ਤੇ, ਲੱਤਾਂ ਫੜ ਸੁੱਟਣਾ ਚਾਹੁੰਦੇ ਦੋਖੀ ਐ ਫਰਸ਼ਾਂ ਤੇ, ਲੱਤਾਂ ਫੜ ਸੁੱਟਣਾ ਚਾਹੁੰਦੇ ਦੋਖੀ ਐ ਫਰਸ਼ਾਂ ਤੇ। ਦਿਲ ਦੇ ਵਿੱਚ ਨਹੀਂ ਸੋਚਦੇ, ਦਿਲ ਦੇ ਵਿੱਚ ਨਹੀਂ ਸੋਚਦੇ, ਭੋਰਾ ਸੰਗ ਕਰਦੇ ਨਾ। ਮਾਲਕ ਦਾ ਹੱਥ ਜਿਨ੍ਹਾਂ ਤੇ ਦੁਨੀਆ ਤੋਂ ਡਰਦੇ ਨਾ, ਮਾਲਕ ਦਾ ਹੱਥ ਜਿਨ੍ਹਾਂ ਤੇ
ਦੁਨੀਆ ਤੋਂ ਡਰਦੇ ਨਾ, ਮਾਲਕ ਦਾ ਹੱਥ ਜਿਨ੍ਹਾਂ ਤੇ। ਦੁਨੀਆ ਤੋਂ ਡਰਦੇ ਨਾ, ਮਾਲਕ ਦਾ ਹੱਥ ਜਿਨ੍ਹਾਂ ਤੇ।
ਉਹੀ ਰਾਜੇ ਜਿਹੜੇ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਨਮਸਕਾਰਾਂ ਕਰਦੇ ਸੀ, ਸੇਵਾ ਵੀ ਕਰਦੇ ਸੀ, ਪਰ ਪਹਿਲਾਂ ਜੋ ਰਹਿਣ ਆਖਦੇ ਮੁੱਛ ਆਂ ਵਾਲ ਅਸੀਂ, ਪਹਿਲਾਂ ਜੋ ਰਹਿਣ ਆਖਦੇ ਮੁੱਛ ਆਂ
ਵਾਲ ਅਸੀਂ,
ਦੁੱਖ ਸੁੱਖ ਦੇ ਸਾਂਝੀ ਵੀ ਆਂ ਹਰ ਵੇਲੇ ਨਾਲ ਅਸੀਂ। ਕਹਿੰਦੇ ਇਹ ਖੂਨ ਗਰਮ ਹੈ, ਕਹਿੰਦੇ ਇਹ ਖੂਨ ਗਰਮ ਹੈ, ਮੌਕੇ ਤੇ ਠਰਦੇ ਨਾ। ਚੰਦਰੇ ਸ਼ਰੀਕ ਕੁਲੈਣੇ ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ
ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ। ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ।
ਗੁਰੂ ਜੀ ਦੇ ਵਿਰੁੱਧ ਔਰੰਗਜ਼ੇਬ ਨੂੰ ਚਿੱਠੀ ਲਿਖਤੀ, ਜਿਹੜਾ ਮਿੱਥ ਲੈਣ ਨਿਸ਼ਾਨਾ ਉਸ ਵੱਲੋਂ ਉਕਦੇ ਨਾ, ਜਿਹੜਾ ਮਿੱਥ ਲੈਣ ਨਿਸ਼ਾਨਾ ਉਸ ਵੱਲੋਂ ਉਕਦੇ ਨਾ, ਛੱਡਦੇ ਨਾ ਕਸਰ ਕੋਈ ਵੀ ਸ਼ੇਰੇ ਬੰਨ ਢੁਕਦੇ ਨਾ, ਛੱਡਦੇ ਨਾ
ਕਸਰ ਕੋਈ ਵੀ, ਬੰਨ ਢੁੱਕਦੇ ਨਾ।
ਸ਼ੇਰੇ ਬੇਮੌਤੀ ਮੌਤ ਕੁਲੈਣੇ, ਬੇਮੌਤੀ ਮੌਤ
ਕੁਲੈਣੇ,
ਐ ਪਰੀਏ ਮਰਦੇ ਨਾ, ਚੰਦਰੇ ਸ਼ਰੀਕ ਕੁਲੈਣੇ, ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ।
ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ, ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ।
ਟੋਆ ਕੁਲਬੰਤ ਸਿਆਂ ਜੋ ਪੁੱਟਦੇ ਖੁਦ ਗਿਰਦੇ ਨੇ, ਟੋਆ ਕੁਲਬੰਤ ਸਿਆਂ ਜੋ ਪੁੱਟਦੇ ਖੁਦ ਗਿਰਦੇ ਨੇ, ਬਾਜੀ ਜਿੱਤਣ ਲਈ ਭਾਵੇਂ ਦੋਖੀ ਲੱਖ ਫਿਰਦੇ ਨੇ, ਬਾਜੀ ਜਿੱਤਣ ਲਈ ਭਾਵੇਂ ਦੋਖੀ ਲੱਖ ਫਿਰਦੇ ਨੇ। ਉਹ ਮਾਲਕ ਤੇ ਰੱਖਣੀ ਓਟ ਜੋ, ਮਾਲਕ ਤੇ ਰੱਖਣੀ ਓਟ ਜੋ, ਰਣ ਦੇ ਵਿੱਚ ਹਰਦੇ ਨਾ, ਚੰਦਰੇ ਸ਼ਰੀਕ ਕੁਲੈਣੇ, ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ।
ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ, ਸੋਭਾ ਸੁਣ ਜਰਦੇ ਨਾ, ਚੰਦਰੇ ਸ਼ਰੀਕ ਕੁਲੈਣੇ।